ਗਰਗ ਸਾਹਿਬ, ਕਿਵੇਂ ਦੇਖਦੇ ਹੋ ਕਿ ਬਜਟ ਪੇਸ਼ ਕੀਤਾ ਗਿਆ, ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ, ਕੀ ਦੇਸ਼ ਦੀ ਜਨਤਾ ਦੇ ਪੱਲੇ ਪਿਆ ਕੁਝ?
ਪੰਜਾਬ ਦਾ ਕਿਸਾਨ ਜਿਹੜਾ ਲਗਾਤਾਰ MSP ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਿਹਾ ਸੀ, ਉਹਦਾ ਤਾਂ ਜ਼ਿਕਰ ਹੀ ਨਹੀਂ ਹੈਗਾ ਇਸ ਦੇ ਵਿੱਚ। ਇਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਦੀ ਇਨਕਮ ਦੁੱਗਣੀ ਕਰਾਂਗੇ।
ਜੀ।
ਕਿਸਾਨਾਂ ਦੀ ਦੁੱਗਣੀ ਇਨਕਮ ਤਾਂ ਕੀ ਹੋਣਾ ਸੀ, ਖਰਚੇ ਜ਼ਰੂਰ ਦੁੱਗਣੇ ਹੋ ਗਏ, ਇਨਕਮ ਘਟ ਗਈ।
ਜੇਕਰ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਬੀਜੇਪੀ ਦੇ ਹੱਥ ਕੁਝ ਨਹੀਂ ਲੱਗਿਆ। ਕੀ ਇਹੀ ਕਾਰਨ ਤਾਂ ਨਹੀਂ ਕਿ ਬੀਜੇਪੀ ਨੇ ਹੱਥ ਜਿਹੜੇ ਆ ਪੰਜਾਬ ਤੋਂ ਖਿੱਚ ਲਏ ਆ?
ਜੇਕਰ ਤੁਸੀਂ ਬਜਟ ਦੀ ਗੱਲ ਕਰੋ ਨਾ, ਇਹ ਖਾਲੀ ਲਿਫਾਫੇ ਤੋਂ ਇਲਾਵਾ ਕੁਝ ਵੀ ਨਹੀਂ ਹੈ। ਇੱਕ ਚੀਜ਼ ਹੋਰ ਤੁਹਾਨੂੰ ਨੋਟ ਕਰੋਗੇ ਤੁਸੀਂ ਇਸ ਬਜਟ ਦੇ ਵਿੱਚ ਕਿ ਅੱਜ ਇਹ ਜਿਹੜੀ ਸਰਕਾਰ ਹੈ ਵਿਸਾਖੀਆਂ ਤੇ ਚੱਲ ਰਹੀ ਹੈ।
ਜੀ। ਜਿਹੜੇ ਪ੍ਰਧਾਨ ਮੰਤਰੀ ਕਿਸੇ ਟਾਈਮ ਕਹਿੰਦੇ ਸੀ ਕਿ ਮੁਫਤ ਦੀਆਂ ਰਿਉੜੀਆਂ ਵੰਡਣ ਵਾਲੀਆਂ ਪਾਰਟੀਆਂ ਤੋਂ ਬਚੋ, ਅੱਜ ਉਹੀ ਆਪਣੇ ਬਜਟ 'ਚ 300 ਫ੍ਰੀ ਦਾ ਬਿਜਲੀ ਦਾ ਜ਼ਿਕਰ ਕਰ ਰਹੇ ਆ। ਜੀ।
ਹੁਣ ਦਿੱਲੀ ਤੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਦੇ ਨੇ, ਉਹਨੇ ਸਾਨੂੰ ਚੁਣ ਲਿਆ, ਜਿਹਨੂੰ ਫ੍ਰੀ ਦੀਆਂ ਰਿਉੜੀਆਂ ਕਹਿੰਦੇ ਆ।
ਜੀ।
ਹੁਣ ਉਹੀ ਚੀਜ਼ਾਂ ਆਪ ਕਰ ਰਹੇ ਨੇ।
ਜੀ।
ਇਹ ਫ੍ਰੀ ਦੀਆਂ ਰਿਉੜੀਆਂ ਨਹੀਂ ਹੈ। ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈਗਾ, ਤੇ ਉਹਨਾਂ ਦੇ ਵਿੱਚ ਜਾਣੀ ਕਿ ਪਾੜਾ ਉਹ ਵੱਧ ਰਿਹਾ। ਤੁਸੀਂ ਜਦੋਂ ਇੰਡਸਟਰੀਅਲ ਪ੍ਰੋਡਕਸ਼ਨ ਤੁਹਾਡੀ ਜਾਣੀ ਕਿ ਡਾਊਨ ਜਾ ਰਹੀ ਹੈ, ਮੈਨੂਫੈਕਚਰਿੰਗ ਡਾਊਨ ਜਾ ਰਹੀ ਹੈ, ਇਨਵੈਸਟਮੈਂਟ ਤੁਹਾਡੇ ਕੋਲੇ ਹੈ ਨਹੀਂ ਹੈ, ਤਾਂ ਤੁਹਾਡੇ ਕੋਲ ਰੁਜ਼ਗਾਰ ਪੈਦਾ ਕਿਵੇਂ ਹੋਊਗਾ?
ਅੱਜ ਭਾਰਤ ਸਰਕਾਰ ਨੇ ਬਜਟ ਪੇਸ਼ ਕੀਤਾ ਹੈ, ਕਿਸ ਨੂੰ ਕੁਝ ਕੀ ਮਿਲਿਆ ਤੇ ਕਿਸ ਨੂੰ ਨਿਰਾਸ਼ਾ ਹੱਥ ਲੱਗੀ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਫੋਨ ਕਾਲ ਤੇ ਨੇ ਆਪ ਦੇ ਬੁਲਾਰੇ ਨੀਲ ਗਰਗ। ਗਰਗ ਸਾਹਿਬ, ਕਿਵੇਂ ਦੇਖਦੇ ਹੋ ਕਿ ਬਜਟ ਪੇਸ਼ ਕੀਤਾ ਗਿਆ, ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ, ਕੀ ਦੇਸ਼ ਦੀ ਜਨਤਾ ਦੇ ਪੱਲੇ ਪਿਆ ਕੁਝ?
ਦੇਖੋ, ਦਾਅਵਾ ਤਾਂ ਮੋਦੀ ਸਾਹਿਬ ਇਹ ਵੀ ਕਰਦੇ ਕਿ ਸਭ ਕਾ ਸਾਥ ਸਭ ਕਾ ਵਿਕਾਸ, ਪਰ ਜਦੋਂ ਅਸੀਂ ਬਜਟ 'ਚ ਦੇਖਦੇ ਹਾਂ, ਠੀਕ ਹੈ, ਤੇ ਇਸ ਬਜਟ ਦੇ ਵਿੱਚ ਨਾ ਕੁਝ ਮਹਿਲਾਵਾਂ ਵਾਸਤੇ ਨਾ ਕੁਝ ਗਰੀਬਾਂ ਵਾਸਤੇ ਹੈਗਾ।
ਜੀ। ਜੀ।
ਤੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੂਰੀ ਘੋਰ ਨਿਰਾਸ਼ਾ ਇਸ ਬਜਟ ਤੋਂ ਹੋਈ ਹੈ, ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਆ।
ਹੂੰ।
ਸਾਡੀ ਜਿਹੜੀ ਆਰਥਿਕਤਾ ਹੈਗੀ ਖੇਤੀ ਤੇ ਆਧਾਰਿਤ ਹੈਗੀ ਹੈ, ਔਰ ਪੰਜਾਬ ਦਾ ਕਿਸਾਨ ਜਿਹੜਾ ਲਗਾਤਾਰ MSP ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਿਹਾ ਸੀ, ਉਹਦਾ ਤਾਂ ਜ਼ਿਕਰ ਹੀ ਨਹੀਂ ਹੈਗਾ ਇਸ ਦੇ ਵਿੱਚ।
ਹੂੰ। ਹੂੰ। ਜੀ।
ਤੇ ਤੁਸੀਂ ਦੇਖੋ, 10 ਸਾਲ ਦੀ ਸਰਕਾਰ ਆਲਰੇਡੀ ਚਲਾ ਲਈ, 11ਵਾਂ ਸਾਲ ਇਹਨਾਂ ਦਾ ਹੈਗਾ, ਔਰ ਇਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਦੀ ਇਨਕਮ ਦੁੱਗਣੀ ਕਰਾਂਗੇ।
ਹੂੰ। ਜੀ।
ਕਿਸਾਨਾਂ ਦੀ ਦੁੱਗਣੀ ਇਨਕਮ ਤਾਂ ਕੀ ਹੋਣਾ ਸੀ, ਖਰਚੇ ਜ਼ਰੂਰ ਦੁੱਗਣੇ ਹੋ ਗਏ, ਇਨਕਮ ਘਟ ਗਈ।
ਹੂੰ। ਜੀ।
ਔਰ ਅੱਜ ਇਸ ਬਜਟ ਦੇ ਵਿੱਚ ਪੰਜ ਯਾਨੀ ਕਿ ਸਟੇਟਾਂ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਜਾਰੀ ਕਰਨ ਦੀ ਜ਼ਿਕਰ ਕੀਤਾ ਗਿਆ।
ਹੂੰ।
ਉਹ ਕਿਹੜੇ ਸਟੇਟ ਹੋਣਗੇ, ਉਹਨਾਂ ਦਾ ਆਧਾਰ ਕੀ ਹੋਊਗਾ, ਕੁਝ ਵੀ ਨਹੀਂ ਹੈਗਾ।
ਹੂੰ।
ਜੇ ਮੈਂ ਇੰਡਸਟਰੀਲਿਸਟ ਦੀ ਗੱਲ ਕਰਾਂ ਤਾਂ ਆਪਣੀ ਜਿਹੜੀ ਇੰਡਸਟਰੀ ਸੀ ਪੰਜਾਬ ਦੀ, ਬਹੁਤ ਸਾਰੀ ਇੰਡਸਟਰੀ ਇਸ ਕਰਕੇ ਮਾਈਗ੍ਰੇਟ ਹੋ ਗਈ ਸੀ ਕਿਉਂਕਿ ਕੇਂਦਰ ਦੀ ਸਰਕਾਰ ਨੇ ਲਗਾਤਾਰ ਜਾਣੀ ਕਿ ਸਾਡੇ ਆਲੇ ਦੁਆਲੇ ਦੇ ਸੂਬੇ ਸੀ ਉਹਨਾਂ ਨੂੰ ਵਿਸ਼ੇਸ਼ ਪੈਕੇਜ ਦਿੱਤੇ, ਤੇ ਸਰਹੱਦੀ ਸੂਬਾ ਹੈ, ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬ ਦੀ ਹੈ।
ਹੂੰ। ਹੂੰ। ਜੀ।
ਤੇ ਇਸ ਵਾਰੀ ਉਮੀਦ ਕਰਦੇ ਸੀ ਕਿ ਸ਼ਾਇਦ ਪੰਜਾਬ ਦੀ ਇੰਡਸਟਰੀ ਨੂੰ ਸਰਵਾਈਵ ਕਰਨ ਵਾਸਤੇ, ਰਿਵਾਈਵ ਕਰਨ ਵਾਸਤੇ ਸ਼ਾਇਦ ਕੁਝ ਬੂਸਟ ਡੋਜ਼ ਮਿਲ ਜਾਵੇ, ਬੂਸਟਰ ਮਿਲ ਜਾਵੇ, ਉੱਥੇ ਵੀ ਨਿਰਾਸ਼ ਕੀਤਾ ਆ।
ਹੂੰ। ਜੀ। ਹੂੰ।
ਸਭ ਤੋਂ ਵੱਧ ਫੌਜ ਦੇ ਵਿੱਚ ਜੇ ਲੋਕ ਜਾਂਦੇ ਨੇ ਤੇ ਪੰਜਾਬ ਹਰਿਆਣਾ।
ਜੀ ਗਰਗ ਜੀ, ਗੱਲ ਕਰੀਏ ਕਿਤੇ ਜਿੱਥੇ ਆਮ ਆਦਮੀ ਨੇ ਵੱਡਾ ਝਟਕਾ ਦਿੱਤਾ ਵੱਖ-ਵੱਖ ਚੋਣਾਂ 'ਚ, ਤਾਂ ਉੱਥੇ ਜੇਕਰ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਬੀਜੇਪੀ ਦੇ ਹੱਥ ਕੁਝ ਨਹੀਂ ਲੱਗਿਆ। ਕੀ ਇਹੀ ਕਾਰਨ ਤਾਂ ਨਹੀਂ ਕਿ ਬੀਜੇਪੀ ਨੇ ਹੱਥ ਜਿਹੜੇ ਆ ਪੰਜਾਬ ਤੋਂ ਖਿੱਚ ਲਏ ਆ?
ਨਹੀਂ, ਦੇਖੋ, ਬੀਜੇਪੀ ਦੀ ਜਿਹੜੀ ਨੀਅਤ ਤੇ ਨੀਤੀ ਹੈ ਨਾ, ਉਹ ਕਦੇ ਵੀ ਪੰਜਾਬ ਦੇ ਪੱਖ 'ਚ ਤਾਂ ਰਹੀ ਨਹੀਂ ਹੈਗੀ।
ਹੂੰ।
ਉਹਦੀ ਰਿਫਲੈਕਸ਼ਨ ਅੱਜ ਦੇ ਬਜਟ ਤੋਂ ਵੀ ਹੈ। ਜੇਕਰ ਤੁਸੀਂ ਬਜਟ ਦੀ ਗੱਲ ਕਰੋ ਨਾ, ਇਹ ਖਾਲੀ ਲਿਫਾਫੇ ਤੋਂ ਇਲਾਵਾ ਕੁਝ ਵੀ ਨਹੀਂ ਹੈ। ਇੱਕ ਚੀਜ਼ ਹੋਰ ਤੁਹਾਨੂੰ ਨੋਟ ਕਰੋਗੇ ਤੁਸੀਂ ਇਸ ਬਜਟ ਦੇ ਵਿੱਚ ਕਿ ਅੱਜ ਇਹ ਜਿਹੜੀ ਸਰਕਾਰ ਹੈ ਵਿਸਾਖੀਆਂ ਤੇ ਚੱਲ ਰਹੀ ਹੈ।
ਜੀ। ਹੂੰ।
ਠੀਕ ਹੈ ਨਾ, ਚਾਹੇ ਉਹ ਜਾਣੀ ਕਿ ਆਪਣਾ ਨਾਇਡੂ ਸਾਹਿਬ ਹੋਣ ਤੇ ਜਾਂ ਨਿਤਿਸ਼ ਕੁਮਾਰ ਜੀ ਹੋਣ। ਇਸ ਬਜਟ 'ਚ ਤੁਸੀਂ ਦੇਖੋਗੇ ਕਿ ਬਿਹਾਰ ਨੂੰ ਦਿੱਤਾ ਗਿਆ, ਤਮਿਲਨਾਡੂ ਨਹੀਂ, ਉਹਨਾਂ ਨੂੰ ਦਿੱਤਾ ਗਿਆ, ਆਂਧਰਾ ਨੂੰ ਦਿੱਤਾ ਗਿਆ ਹੈਗਾ।
ਹੂੰ ਜੀ। ਹੂੰ
ਤੇ ਕਿਉਂਕਿ ਉਹ ਆਪਦੀਆਂ ਵਿਸਾਖੀਆਂ ਤੇ ਗਵਾਉਣੀਆਂ ਨਹੀਂ ਹੈਗੀਆਂ, ਤੇ ਪੰਜਾਬ ਨੂੰ ਫੇਰ ਅਣਦੇਖਿਆ ਕੀਤਾ।
ਹੂੰ
ਸੋ ਇਸ ਕਰਕੇ ਅਸੀਂ ਕਹਿ ਸਕਦੇ ਸੱਤਾ ਨੂੰ ਬਚਾਉਣ ਵਾਲਾ ਬਜਟ ਹੈ ਇਹ।
ਜੀ। ਜੀ, ਇੱਕ ਆਮ ਆਦਮੀ ਪਾਰਟੀ ਨੇ ਜੋ ਫ੍ਰੀ ਬਿਜਲੀ ਵਾਲੀ ਗਰੰਟੀ ਬੀਤੇ ਦਿਨ ਹੀ ਹਰਿਆਣਾ 'ਚ ਦਿੱਤੀ ਆ, ਤਾਂ ਅਜਿਹੇ ਹੀ ਸ਼ਬਦ ਅੱਜ ਬਜਟ ਦਰਮਿਆਨ ਸੁਣਨ ਨੂੰ ਮਿਲਿਆ ਕਿ 300 ਫ੍ਰੀ ਯੂਨਿਟ ਹੈ ਜਿਹੜੀ ਉਹ ਸੋਲਰ ਪੈਨਲ ਰਾਹੀਂ ਦਿੱਤੀ ਜਾਏਗੀ। ਕੀ ਕਾਰਨ ਲੱਗ ਰਿਹਾ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਕਿਸੇ ਟਾਈਮ ਕਹਿੰਦੇ ਸੀ ਕਿ ਮੁਫਤ ਦੀਆਂ ਰਿਉੜੀਆਂ ਵੰਡਣ ਵਾਲੀਆਂ ਪਾਰਟੀਆਂ ਤੋਂ ਬਚੋ, ਅੱਜ ਉਹੀ ਆਪਣੇ ਬਜਟ 'ਚ 300 ਫ੍ਰੀ ਦਾ ਬਿਜਲੀ ਦਾ ਜ਼ਿਕਰ ਕਰ ਰਹੇ ਆ?
ਦੇਖੋ, ਇਸ ਦੇ ਵਿੱਚ ਨਾ ਇੱਕ ਚੀਜ਼ ਸਾਨੂੰ ਸਮਝਣੀ ਪਏਗੀ, ਜਿਹੜਾ ਆਰਥਿਕਤਾ ਦਾ ਮਾਡਲ, ਜਿਹੜਾ ਵਿਕਾਸ ਦਾ ਮਾਡਲ ਪੇਸ਼ ਕੀਤਾ ਜਾ ਰਿਹਾ, ਇਹਦੇ ਵਿੱਚ ਜਿਹੜਾ ਇੰਬੈਲੈਂਸ ਹੈ ਨਾ ਬੜਾ ਲਗਾਤਾਰ ਉਹ ਵੱਧ ਰਿਹਾ ਹੈਗਾ, ਠੀਕ ਹੈ ਨਾ।
ਜੀ। ਹੂੰ
ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈਗਾ, ਤੇ ਉਹਨਾਂ ਦੇ ਵਿੱਚ ਜਾਣੀ ਕਿ ਪਾੜਾ ਉਹ ਵੱਧ ਰਿਹਾ।
ਹੂੰ ਹੂੰ
ਜੇਕਰ ਤੁਸੀਂ ਇਸ ਪਾੜੇ ਨੂੰ ਨਹੀਂ ਠੱਲੋਗੇ, ਠੀਕ ਹੈ ਨਾ, ਤਾਂ ਅਫਰਾ ਤਫਰੀ ਸਮਾਜ ਦੇ ਵਿੱਚ ਫੈਲੇਗੀ।
ਜੀ। ਹੂੰ
ਐਟ ਲੀਸਟ ਜਿਹੜੀਆਂ ਬੇਸਿਕ ਸਹੂਲਤਾਂ ਨੇ, ਚਾਹੇ ਐਜੂਕੇਸ਼ਨ ਦੀ ਸਹੂਲਤ ਹੋਵੇ, ਚਾਹੇ ਹੈਲਥ ਦੀ ਸਹੂਲਤ ਹੋਵੇ ਜਾਂ ਫ੍ਰੀ ਬਿਜਲੀ ਦੀ ਸਹੂਲਤ ਹੋਵੇ, ਇਹ ਅੱਜ ਸਮੇਂ ਦੀ ਜ਼ਰੂਰਤ ਹੈਗੀ ਹੈ, ਠੀਕ ਹੈ ਨਾ।
ਹੂੰ ਜੀ।
ਇਹ ਉਹਨਾਂ ਦੀ ਬੇਸਿਕ ਨੀਡ ਵੀ ਹੈ। ਤੇ ਇਸ ਕਰਕੇ ਜੇ ਆਮ ਆਦਮੀ ਪਾਰਟੀ ਇਹ ਦਿੰਦੀ ਹੈ ਤੇ ਫ੍ਰੀ ਦੀਆਂ ਰੇਵੜੀਆਂ ਕਹਿੰਦੇ ਆ, ਪਰ ਤੁਸੀਂ ਇਹਨਾਂ ਦੇ ਬਜਟ ਚੋਣ ਮੈਨੀਫੈਸਟੋ, ਸੌਰੀ ਚੋਣ ਮੈਨੀਫੈਸਟੋ ਵੀ ਚੱਕ ਕੇ ਦੇਖ ਲਓਗੇ ਨਾ, ਵੱਖ-ਵੱਖ ਜਦੋਂ ਸੂਬਿਆਂ 'ਚ ਇਸ ਚੋਣਾਂ ਲੜਦੇ ਆ, ਇਹ ਸਾਰਾ ਕੁਝ ਇਹਨਾਂ ਦੇ ਬਜਟ 'ਚ ਹੁੰਦਾ, ਚੋਣ ਮੈਨੀਫੈਸਟੋ 'ਚ ਹੁੰਦਾ, ਪਰ ਕਾਰਨ ਕਿ ਲੋਕ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ।
ਜੀ। ਹੂੰ ਜੀ। ਹੂੰ
ਹੁਣ ਦਿੱਲੀ ਤੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਦੇ ਨੇ, ਉਹਨੇ ਸਾਨੂੰ ਚੁਣ ਲਿਆ, ਜਿਹਨੂੰ ਫ੍ਰੀ ਦੀਆਂ ਰਿਉੜੀਆਂ ਕਹਿੰਦੇ ਆ।
ਜੀ। ਜੀ।
ਹੁਣ ਉਹੀ ਚੀਜ਼ਾਂ ਆਪ ਕਰ ਰਹੇ ਨੇ, ਇਹ ਫ੍ਰੀ ਦੀਆਂ ਰਿਉੜੀਆਂ ਨਹੀਂ ਹੈ।
ਜੀ।
ਔਰ ਦੂਸਰੇ ਬੰਨੇ ਇੱਕ ਚੀਜ਼ ਹੋਰ ਇਸ ਬਜਟ ਤੁਸੀਂ ਦੇਖੋਗੇ ਕਿ ਜਿਹੜਾ ਕਿਹਾ ਗਿਆ ਕਿ 80 ਕਰੋੜ ਜਨਤਾ ਨੂੰ ਮੁਫਤ ਅਨਾਜ ਦੇਵਾਂਗੇ, ਠੀਕ ਹੈ ਨਾ, ਫਿਰ ਸਭ ਦਾ ਵਿਕਾਸ ਕਿਵੇਂ ਹੋਇਆ?
ਹੂੰ ਹੂੰ ਜੀ। ਜੀ।
10 ਸਾਲਾਂ ਦੇ ਰਾਜ ਤੋਂ ਬਾਅਦ ਵੀ ਜੇ 80 ਕਰੋੜ ਜਨਤਾ ਨੂੰ 5 ਕਿਲੋ ਅਨਾਜ ਦੇਣਾ ਪੈ ਰਿਹਾ, ਤਾਂ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਸਾਡਾ ਮੁਲਕ ਕਿੱਧਰ ਜਾ ਰਿਹਾ, ਉਹਨਾਂ ਦੀ ਕੈਪੈਸਿਟੀ ਕਿੰਨੀ ਹੈ।
ਹੂੰ ਜੀ। ਗਰਗ ਸਾਹਿਬ, ਇੱਕ ਹੋਰ ਗੱਲ ਦੇਖਣ ਨੂੰ ਮਿਲੀ ਹੈ ਕਿ 2027 ਤੱਕ ਤੀਜੇ ਨੰਬਰ ਤੇ ਆਰਥਿਕ ਸਥਿਤੀ 'ਚ ਲਿਆਉਣ ਨੂੰ ਕਹਿ ਰਹੀ ਹੈ ਭਾਰਤ ਸਰਕਾਰ, ਪਰ ਉੱਥੇ ਹੀ ਜਿਵੇਂ ਹੀ ਨਿਰਮਲ ਸੀਤਾਰਮਨ ਆਪਣਾ ਭਾਸ਼ਣ ਨਿਬੇੜ ਕੇ ਬੈਠਦੇ ਆ, ਮੁੱਦੇ ਮੂੰਹ ਡਿੱਗ ਜਾਂਦਾ ਸ਼ੇਅਰ ਬਾਜ਼ਾਰ। ਉਸ ਤੋਂ ਸ਼ੀਸ਼ਾ ਕਿਤੇ ਨਾ ਕਿਤੇ ਦਿਖਾ ਦਿੱਤਾ ਗਿਆ ਕਿ ਇਹ ਕੁਝ ਹੋਣ ਵਾਲਾ ਆਉਣ ਵਾਲੇ ਹਾਲਾਤ ਦਿਨਾਂ 'ਚ।
ਦੇਖੋ, ਮੈਂ ਤੁਹਾਨੂੰ ਫੇਰ ਕਹਿੰਦਾ, ਇਹ ਹਵਾਈ ਕਿਲੇ ਬਣਾ ਰਹੇ ਆ। ਤੁਸੀਂ ਦੇਖੋ, ਇੱਕ ਬੰਨੇ ਜਿਹੜੀ ਸਾਡੀ ਇਨਵੈਸਟ, ਜਿਹੜੇ ਸਰਕਾਰ ਦੇ ਆਪਣੇ ਅੰਕੜੇ ਆ, ਸਰਕਾਰ ਦੇ ਆਪਣੇ ਅੰਕੜੇ ਦੀ ਮੈਂ ਗੱਲ ਕਰ ਰਿਹਾ, ਮੈਂ ਆਪਦੇ ਕੋਲ ਅੰਕੜੇ ਦੀ ਗੱਲ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਸਾਡੀ ਜਿਹੜੀ ਇਨਵੈਸਟਮੈਂਟ ਹੈਗੀ ਹੈ ਉਹ 45% ਡਾਊਨ ਚਲੀ ਗਈ ਹੈਗੀ ਹੈ।
ਹੂੰ
ਜਿਹੜੀ ਇੰਡਸਟਰੀਅਲ ਪ੍ਰੋਡਕਸ਼ਨ ਹੈ ਉਹ 12% ਯਾਨੀ ਕਿ ਡਾਊਨ ਚਲੀ ਗਈ ਹੈਗੀ ਹੈ, ਠੀਕ ਹੈ ਨਾ।
ਹੂੰ
ਤੁਸੀਂ ਜਦੋਂ ਇੰਡਸਟਰੀਅਲ ਪ੍ਰੋਡਕਸ਼ਨ ਤੁਹਾਡੀ ਯਾਨੀ ਕਿ ਡਾਊਨ ਜਾ ਰਹੀ ਹੈ, ਮੈਨੂਫੈਕਚਰਿੰਗ ਡਾਊਨ ਜਾ ਰਹੀ ਹੈ, ਇਨਵੈਸਟਮੈਂਟ ਤੁਹਾਡੇ ਕੋਲੇ ਹੈ ਨਹੀਂ ਹੈ, ਤਾਂ ਤੁਹਾਡੇ ਕੋਲ ਰੁਜ਼ਗਾਰ ਪੈਦਾ ਕਿਵੇਂ ਹੋਊਗਾ?
ਹੂੰ
ਜਦੋਂ ਤੁਹਾਡੇ ਕੋਲ ਰੁਜ਼ਗਾਰ ਪੈਦਾ ਨਹੀਂ ਹੋਊਗਾ ਤਾਂ ਤੁਹਾਡੀ ਇੰਡਸਟਰੀ ਜਿਹੜੀ ਆ, ਤੁਹਾਡੀ ਇਕਨੋਮੀ ਉਹ ਗਰੋ ਕਿਵੇਂ ਕਰੂਗੀ? ਔਰ ਦੂਸਰੀ ਗੱਲ, ਜਿਹੜੇ ਤੁਸੀਂ ਇਨਵੈਸਟਰ ਦੀ ਗੱਲ ਕੀਤੀ ਹੈ, ਜਿਹੜਾ ਛੋਟਾ ਇਨਵੈਸਟਰ ਹੈ, ਘੱਟੋ ਘੱਟ 10 ਕਰੋੜ ਦੇ ਆਸ-ਪਾਸ ਛੋਟਾ ਇਨਵੈਸਟਰ ਸਾਡੇ ਹਿੰਦੁਸਤਾਨ ਦੇ ਵਿੱਚ ਹੈਗਾ, ਜੇ ਇੱਕ ਪਰਿਵਾਰ ਤੇ ਗੱਲ ਕਰੀਏ, ਚਾਰ ਪਰਿਵਾਰ ਵੀ, ਚਾਰ ਮੈਂਬਰ ਵੀ ਹੋਣ ਤਾਂ 40 ਕਰੋੜ ਜਨਤਾ।
ਹੂੰ
ਜਾਣੀ ਇਹਨਾਂ ਦੇ ਉੱਤੇ ਤੁਸੀਂ ਜਿਹੜਾ ਟੈਕਸ ਹੈਗਾ ਉਹ 10 ਤੋਂ, ਜਿਹੜੀ ਸ਼ਾਰਟ ਟਰਮ ਹੈਗੀ 10 ਤੋਂ ਵਧਾ ਕੇ 15% ਕਰਤਾ, ਜਿਹੜੀ ਲੌਂਗ ਟਰਮ ਗੇਨ ਹੈਗੀ ਉਹ ਤੇ ਤੁਸੀਂ 10 ਤੋਂ ਵਧਾ ਕੇ 12.5% ਕਰਤਾ, ਤਾਂ ਨੈਚੁਰਲੀ ਉਹਦੇ ਜਾਣੀ ਕਿ ਡਿੱਗਣਾ ਹੀ ਸੀ ਨਾ ਸੈਂਸੈਕਸ ਤੇ। ਤੁਹਾਡੀ ਕਥਨੀ ਅਤੇ ਕਰਨੀ 'ਚ ਬਹੁਤ ਵੱਡਾ ਫਰਕ ਆ।
ਜੀ ਜੀ।